ਹੈਲੋ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ? ਸਾਰਿਆਂ ਦਾ ਸਵਾਗਤ ਕੀਤਾ ਜਾਂਦਾ ਹੈ ਆਪਣੇ ਚੈਨਲ ਤੇ। ਤੇ ਅੱਜ ਦੀ ਜਿਹੜੀ ਕਹਾਣੀ ਹੈ ਕਿ ਕੁੜੀ ਕਿਸ ਤਰ੍ਹਾਂ ਵਿਆਹ ਤੋਂ, ਸੁਹਾਗਰਾਤ ਤੋਂ ਅਗਲੇ ਦਿਨ ਹੀ ਪ੍ਰੈਗਨੈਂਟ ਹੋ ਜਾਂਦੀ ਹੈ। ਕਹਾਣੀ ਬਹੁਤ ਹੀ ਕਹਿ ਸਕਦੇ ਹਾਂ ਕਿ ਸੋਚਣ ਵਾਲੀ ਹੈ। ਲਾਸਟ ਤੱਕ ਦੇਖਦੇ ਰਹੋ, ਤਾਂ ਹੀ ਤੁਹਾਨੂੰ ਸਾਰੀ ਕਹਾਣੀ ਦੀ ਸਮਝ ਆਏਗੀ। ਇਹ ਕਹਾਣੀ ਹੈਗੀ ਜਿੱਥੇ ਕੁੰਭ ਦਾ ਮੇਲਾ ਲੱਗਦਾ ਹੈ ਪ੍ਰਯਾਗਰਾਜ ਦੀ। ਇਹ ਕਹਾਣੀ ਉੱਥੋਂ ਦੀ ਬਿਲਕੁਲ ਸੱਚੀ ਕਹਾਣੀ ਹੈ। ਆ ਕਹਾਣੀ ਵੀ ਥੋੜ੍ਹੇ ਦਿਨਾਂ ਪਹਿਲਾਂ ਦੀ ਹੈ। ਚੌਵੀ ਤਰੀਕ ਨੂੰ ਮੁੰਡੇ ਦਾ ਵਿਆਹ ਹੁੰਦਾ ਏ, ਪੱਚੀ ਤਰੀਕ ਨੂੰ ਕੁੜੀ ਦੀ ਵਿਦਾਈ ਹੁੰਦੀ ਹੈ ਤੇ ਛੱਬੀ ਤਰੀਕ ਨੂੰ ਕੁੜੀ ਦੇ ਘਰੇ ਇੱਕ ਬੇਟਾ ਜਨਮ ਲੈਂਦਾ ਹੈ। ਚਲੋ ਕਹਾਣੀ ਆਪਾਂ ਸ਼ੁਰੂ ਤੋਂ ਸ਼ੁਰੂ ਕਰਦੇ ਹਾਂ ਕਿ ਹੁੰਦਾ ਕੀ ਹੈ ਕਿ ਜਦੋਂ ਕਿ ਵੀਹ ਤਰੀਕ ਨੂੰ ਤਿਲਕ ਹੁੰਦਾ ਹੈ ਮੁੰਡੇ ਦਾ, ਆਪਾਂ ਇੱਥੇ ਨਾਂ ਨਹੀਂ ਲੈ ਸਕਦੇ, ਠੀਕ ਹੈ, ਕਿਉਂਕਿ ਉਹਨਾਂ ਨੇ ਆਪਦੇ ਨਾਮ ਹਨ ਹੁੰਦਾ ਹੀ ਹੈ। ਚਲੋ ਜਿਹੜੀ ਸੱਚੀ ਕਹਾਣੀ ਉਹ ਇਸੇ ਤਰ੍ਹਾਂ ਹੀ ਹੁੰਦੀ। ਚਲੋ ਆਪਾਂ ਸ਼ੁਰੂ ਕਰਦੇ ਹਾਂ। ਜਿਹੜੀ ਜਿਹੜਾ ਮੁੰਡਾ ਹੁੰਦਾ ਹੈ, ਵੀਹ ਤਰੀਕ ਨੂੰ ਉਸਦਾ ਤਿਲਕ ਹੁੰਦਾ ਹੈ, ਠੀਕ ਹੈ। ਉਹ ਤਿਲਕ ਉਸ ਕੁੰਭ ਵਾਲੀ ਸਾਈਡ, ਤੁਹਾਨੂੰ ਪਤਾ ਜਿੱਥੇ ਕੁੰਭ ਦਾ ਮੇਲਾ ਲੱਗਦਾ ਉਸ ਸਾਈਡ, ਠੀਕ ਹੈ, ਤਿਲਕ ਵਗੈਰਾ ਆਪਣੇ ਵੀ ਇੱਧਰ ਹੁੰਦਾ ਹੈ ਤੇ ਤਿਲਕ ਹੁੰਦਾ ਵੀਹ ਤਰੀਕ ਨੂੰ। ਅੱਗੇ ਆ ਜਾਂਦੀ ਇੱਕੀ, ਬਾਈ, ਤੇਈ, ਚੌਵੀ। ਇਹਨਾਂ ਦੇ ਵਿੱਚ ਸੰਗੀਤ ਵੱਜਦੇ ਨੇ, ਢੋਲਕੀਆਂ ਖੜਕਦੀਆਂ, ਨੱਚਦੇ ਟੱਪਦੇ, ਸਾਰਾ ਕੁਛ ਹੁੰਦੇ ਆ ਪ੍ਰੋਗਰਾਮ ਵਿਆਹ ਦੇ। ਅੱਗੇ ਆ ਜਾਂਦੀ ਏ ਚੌਵੀ ਤਰੀਕ, ਜਿਸ ਦਿਨ ਕੁੜੀ ਮੁੰਡੇ ਦੀ ਬਰਾਤ ਜਾਂਦੀ ਏ, ਸ਼ਾਮ ਨੂੰ ਜਾਂਦੀ ਏ, ਠੀਕ ਹੈ, ਤੇ ਜਾਂਦੀ ਏ ਤੇ ਪੱਚੀ ਤਰੀਕ ਨੂੰ ਉੱਥੇ ਸਾਰਾ ਆਪਦਾ ਰਾਤ ਦੀ ਪੱਚੀ ਨੂੰ ਹੈ ਨਾ ਕਿ ਸਾਰਾ ਪ੍ਰੋਗਰਾਮ ਕੀਤੇ ਜਾਂਦੇ ਨੇ। ਉਹਨਾਂ ਦਾ ਵਿਆਹ ਹੋ ਜਾਂਦਾ ਵਧੀਆ। ਵਿਆਹ ਹੋਣ ਤੋਂ ਪੱਚੀ ਤਰੀਕ ਨੂੰ ਵਿਆਹ ਹੁੰਦਾ ਹੈ ਤੇ ਫਿਰ ਉਹ ਕੁੜੀ ਦੀ ਵਿਦਾਈ ਹੁੰਦੀ ਏ। ਜਦੋਂ ਕੁੜੀ ਦੀ ਵਿਦਾਈ ਹੁੰਦੀ ਹੈ ਤੇ ਕੁੜੀ ਆਪਦੇ ਸਹੁਰੇ ਪਰਿਵਾਰ ਦੇ ਵਿੱਚ ਆ ਜਾਂਦੀ ਏ, ਠੀਕ ਹੈ। ਤੁਹਾਨੂੰ ਪਤਾ ਜਿਸ ਤਰ੍ਹਾਂ ਡਾਂਸ ਵਗੈਰਾ ਹੁੰਦਾ ਹੈ, ਸਾਰਾ ਕੁਛ ਵਧੀਆ ਹੁੰਦਾ ਹੈ। ਤੇ ਚੌ ਚੌਵੀ ਤਰੀਕ ਨੂੰ ਕਹਿ ਹੁੰਦੇ, ਪੱਚੀ ਦੀ ਰਾਤ ਸਾਰੀ ਤੇ ਪੱਚੀ ਤਰੀਕ ਨੂੰ ਜਦੋਂ ਫਿਰ ਜਦੋਂ ਰਾਤ ਹੁੰਦੀ, ਚੌਵੀ ਦੀ ਰਾਤ ਤਾਂ ਉੱਥੇ ਬਤੀਤ ਹੁੰਦੀ ਪ੍ਰੋਗਰਾਮਾਂ ਵਿੱਚ, ਪੱਚੀ ਦੀ ਰਾਤ ਨੂੰ ਕਹਿ ਸਕਦੇ ਕਿ ਆਪਾਂ ਉਹਨਾਂ ਦੀ ਸੁਹਾਗਰਾਤ ਸੀ, ਠੀਕ ਹੈ। ਤੇ ਉਹ ਮੁੰਡੇ ਨੂੰ ਕਹਿ ਦਿੰਦੀ ਹੈ, ਕੁੜੀ ਜਿਹੜੀ ਹੁੰਦੀ ਹੈ ਉਹ ਕਹਿੰਦੀ ਹੈ ਕਿ ਮੈਂ ਬਹੁਤ ਜ਼ਿਆਦਾ ਥੱਕ ਚੁੱਕੀ ਹਾਂ, ਮੈਂ ਹੈ ਨਾ ਕਿ ਮੈਂ ਸੌਣ ਲੱਗੀ ਹਾਂ। ਉਹ ਆਪਦਾ ਦੂਸਰੀ ਸਾਈਡ ਫੇਸ ਕਰਕੇ ਅਲੱਗ-ਅਲੱਗ ਸੌਂ ਜਾਂਦੇ ਨੇ। ਅਗਲੇ ਦਿਨ ਹੁੰਦਾ ਹੈ ਛੱਬੀ ਤਰੀਕ ਦਾ, ਛੱਬੀ ਫਰਵਰੀ ਦੋ ਹਜ਼ਾਰ ਪੱਚੀ ਦਾ। ਜਦੋਂ ਦਿਨ ਹੁੰਦਾ ਹੈ ਤੇ ਸਵੇਰ ਹੁੰਦੀ ਹੈ ਤੇ ਸਵੇਰ ਹੁੰਦਿਆਂ ਸਾਰ ਹੀ ਪਹਿਲਾਂ ਕਹਿੰਦੇ ਨੇ ਕਿ ਉਸ ਦੇ ਪੇਟ ਵਿੱਚ ਬਹੁਤ ਦਰਦ ਹੁੰਦੀ ਹੈ। ਦਰਦ ਹੁੰਦੀ ਹੈ ਤੇ ਉਹ ਸੋਚਦੇ ਨੇ ਕਿ ਨਾ ਕਿ ਦੋ ਦਿਨ ਚੱ ਸਹੀ ਢੰਗ ਨਾਲ ਨਹੀਂ ਖਾਧਾ ਪੀਤਾ, ਗਲਤ ਮਲਤ ਖਾ ਲਿਆ, ਇਸ ਕਰਕੇ ਹੁੰਦੀ ਹੋਣੀ ਹੈ। ਉਹਨੂੰ ਡਾਕਟਰ ਦੇ ਕੋਲ ਲੈ ਕੇ ਜਾਂਦੇ ਆ ਤੇ ਡਾਕਟਰ ਵੀ ਨਹੀਂ ਇੰਨਾ ਧਿਆਨ ਦਿੰਦੇ। ਉਹ ਕਹਿੰਦੇ ਸ਼ਾਇਦ ਗੈਸ ਤੇਜ਼ਾਬ ਬਣ ਗਿਆ ਹੋਣਾ, ਇਸ ਕਰਕੇ ਉਹਨਾਂ ਨੇ ਕਿਹਾ। ਤੇ ਉਹ ਗੈਸ ਤੇਜ਼ਾਬ ਹੀ ਸਮਝਦੇ ਹੋਏ ਉਹ ਗੋਲੀਆਂ ਦੇ ਦਿੰਦਾ ਹੈ ਅਤੇ ਉਹ ਖਾ ਲੈਂਦੀ ਹੈ ਅਤੇ ਥੋੜ੍ਹਾ ਟਾਈਮ ਠੀਕ ਹੋ ਜਾਂਦੀ ਹੈ, ਠੀਕ ਹੈ। ਥੋੜ੍ਹੇ ਟਾਈਮ ਬਾਅਦ ਫਿਰ ਉਸਦੇ ਬਹੁਤ ਹੀ ਜ਼ਿਆਦਾ ਦਰਦ ਹੋਣ ਲੱਗ ਪੈਂਦੀ ਹੈ। ਜਦੋਂ ਦਰਦ ਹੁੰਦੀ ਹੈ ਤਾਂ ਬਹੁਤ ਹੀ ਜ਼ਿਆਦਾ ਕਰਨ ਲੱਗ ਪੈਂਦੀ ਹੈ, ਕਿਉਂਕਿ ਤੁਹਾਨੂੰ ਪਤਾ ਹੈ ਨਾ, ਜਿਹੜੀ ਪੇਨ ਹੁੰਦੀ ਹੈ ਉਹ ਤਾਂ ਸਾਰਿਆਂ ਨੂੰ ਹੀ ਪਤਾ ਬੱਚੇ ਹੋਣ ਵਾਲੀ, ਅਤੇ ਬਹੁਤ ਜ਼ਿਆਦਾ ਪੇਨ ਹੁੰਦੀ ਹੈ ਅਤੇ ਫਿਰ ਉਹ ਕਹਿੰਦੀ ਹੈ ਕਿ ਮੈਨੂੰ ਲੈ ਚੱਲੋ, ਮੈਨੂੰ ਮੈਨੂੰ ਮੇਰੇ ਮਾਮਾ ਮਾਮੀ ਕੋਲ ਲੈ ਚੱਲੋ, ਮੇਰੇ ਮੇਰੇ ਘਰ ਲੈ ਚੱਲੋ। ਉਸ ਕੁੜੀ ਦਾ ਦਾਜ ਵਗੈਰਾ ਕਾਫੀ ਆਇਆ ਹੁੰਦਾ ਹੈ, ਗੱਡੀ ਵੀ ਆਈ ਹੁੰਦੀ ਹੈ। ਜਦੋਂ ਉਹ ਨਹੀਂ ਲੈ ਕੇ ਜਾਂਦੇ, ਕਿ ਉਹਨਾਂ ਨੂੰ ਕੀ ਪਤਾ ਹੁੰਦਾ ਕਿ ਹੈ ਨਾ ਕੀ ਇਹਨੂੰ ਪ੍ਰੋਬਲਮ ਹੈ, ਉਹਨਾਂ ਨੂੰ ਕੁਝ ਵੀ ਨਹੀਂ ਸੀ ਪਤਾ। ਇਸ ਕਰਕੇ ਉਹ ਉਹਨਾਂ ਨੇ ਕਿਹਾ ਕੋਈ ਨਹੀਂ, ਆਪਾਂ ਇੱਥੋਂ ਦਵਾਉਣੇ ਆ ਤੈਨੂੰ ਦਵਾਈ ਦਵਾਉਣੇ। ਉਹ ਆਂਹਦੀ ਨਹੀਂ, ਮੈਨੂੰ ਲੈ ਚੱਲੋ, ਮੈਨੂੰ ਮੇਰੀ ਗੱਡੀ 'ਤੇ ਲੈ ਚੱਲੋ, ਮੈਂ ਕਿਸੇ ਨੂੰ ਤੁਸੀਂ ਉਡੀਕਣ। ਉਹ ਕਹਿੰਦੇ ਕਿ ਇੱਥੇ ਆਉਂਦੇ ਨੇ ਕਿ ਤੇਰੇ ਘਰੇ ਅਸੀਂ ਫੋਨ ਕੀਤਾ ਅਤੇ ਉਹ ਚੱਲ ਇੱਥੇ ਆਉਂਦੇ ਨੇ, ਪਰ ਉਹ ਕਹਿੰਦੀ ਨਹੀਂ ਕਿ ਮੈਂ ਜਾਣਾ ਹੈ, ਮੈਨੂੰ ਲੈ ਕੇ ਚੱਲੋ, ਜਿਵੇਂ ਮਰਜ਼ੀ ਲੈ ਕੇ ਚੱਲੋ। ਇਸ ਕਰਕੇ ਫਿਰ ਉਹ ਮੁੰਡਾ ਆਪਦੇ ਹਸਬੈਂਡ ਨੂੰ ਕਹਿੰਦੀ ਹੈ, ਬਹੁਤ ਜ਼ਿਆਦਾ ਦਬਾਅ ਪਾਉਂਦੀ ਹੈ। ਫਿਰ ਉਹ ਅੱਗੋਂ ਜਿਹੜੀ ਉਸਦੀ ਸੱਸ ਹੁੰਦੀ ਉਸ ਨੂੰ ਵੀ ਧੱਕਾ ਵੀ ਮਾਰ ਦਿੰਦੀ ਹੈ ਕਿ ਤੁਸੀਂ ਜਾਓ, ਮੈਂ ਆਪਦੇ ਘਰ ਜਾਣਾ ਹੈ, ਮੈਂ ਆਪਦੀ ਨਾਨਕੇ ਘਰ ਜਾਣਾ, ਮਾਮੀ ਕੋਲ ਜਾਣਾ ਹੈ। ਅਤੇ ਉਹ ਮੁੰਡਾ ਕਹਿੰਦਾ ਕਿ ਚਲੋ, ਉਹਦੀ ਜਿਹੜੀ ਨਨਾਣ ਹੁੰਦੀ ਉਹ ਵੀ ਕਹਿੰਦੀ ਕਿ ਚੱਲ ਲੈ ਜਾਓ ਨਾ, ਕਿ ਕੀ ਹੈ ਨਾ, ਕੀ ਪਤਾ ਕੀ ਉਹਨੂੰ ਤਕਲੀਫ ਹੈ। ਜਦੋਂ ਉਹ ਲੈ ਕੇ ਜਾਂਦੇ ਨੇ ਅਤੇ ਜਦੋਂ ਉਹ ਲਿਜਾ ਰਿਹਾ ਹੁੰਦਾ ਹੈ ਰਾਹ ਵਿੱਚ, ਫਿਰ ਉਹ ਕਹਿੰਦਾ ਕਿ ਤੂੰ ਨਾਨਕੇ ਜਾਂ ਆਪਦੇ ਘਰੇ ਜਾ, ਕੀ ਕਰਨਾ ਹੈ, ਤੈਨੂੰ ਮੈਂ ਹੋਸਪਿਟਲ ਲੈ ਕੇ ਜਾਂਦਾ। ਜਦੋਂ ਕਾਫੀ ਜ਼ਿਆਦਾ ਦਰਦ ਹੋ ਰਹੀ ਸੀ ਅਤੇ ਫਿਰ ਉਹਨੇ ਉਹ ਉਹਨੂੰ ਹੋਸਪਿਟਲ ਲੈ ਜਾਂਦਾ ਹੈ। ਜਦੋਂ ਹੋਸਪਿਟਲ ਲੈ ਕੇ ਜਾਂਦੇ ਨੇ ਅਤੇ ਉੱਥੇ ਉਸਦੇ ਜਾ ਕੇ ਪੁੱਤਰ ਨੂੰ ਜਨਮ ਦਿੰਦੀ ਏ, ਇੱਕ ਬੇਟੇ ਨੂੰ ਜਨਮ ਦਿੰਦੀ ਏ। ਜਿਸ ਤੋਂ ਬਾਅਦ ਜਿਹੜੀਆਂ ਨਰਸਾਂ ਹੁੰਦੀਆਂ, ਉਸ ਦੀ ਨਨਾਣ ਅਤੇ ਉਸ ਦਾ ਹੈ ਨਾ ਜਿਹੜਾ ਮੁੰਡੇ ਦਾ ਭਰਾ, ਉਹ ਵੀ ਬਾਅਦ ਵਿੱਚ ਮਗਰ ਚਲੇ ਜਾਂਦੇ। ਜਦੋਂ ਜਾ ਕੇ ਉਹ ਉਹਨਾਂ ਦਾ ਮੁੰਡਾ ਦੱਸਦਾ ਕਿ ਮੈਂ ਇਸ ਤਰ੍ਹਾਂ ਇਹਨੂੰ ਹੋਸਪਿਟਲ 'ਚ ਲੈ ਆਇਆ, ਫਿਰ ਉਹ ਵੀ ਉਹਨਾਂ ਦੇ ਮਗਰ ਜਾਂਦੇ ਨੇ, ਹੈ ਨਾ। ਉਹ ਜਾਂਦੇ ਨੇ ਅਤੇ ਫਿਰ ਜਦੋਂ ਉਸਦੇ ਬੇਟਾ ਹੁੰਦਾ ਅਤੇ ਇਹ ਸੁਣ ਕੇ ਉਸਦੀ ਨਨਾਣ ਹੈਰਾਨ ਰਹਿ ਜਾਂਦੀ ਏ, ਬੁੱਤ ਬਣ ਕੇ ਖੜ੍ਹੀ ਹੋ ਜਾਂਦੀ ਏ। ਜਿਹੜੀਆਂ ਨਰਸਾਂ ਹੁੰਦੀਆਂ ਨੇ ਉੱਥੇ, ਉਹ ਨੇਕ ਮੰਗਣ ਲੱਗ ਪੈਂਦੀਆਂ। ਉਹ ਆਂਹਦੀ ਨੇਕ ਕਾਹਦਾ ਦੇਵਾਂ ਮੈਂ ਤੁਹਾਨੂੰ, ਹੈ ਨਾ, ਕਿ ਕਾਹਦਾ ਮੇਰਾ ਨੇਕ ਬਣਦਾ ਹੈ, ਕਿ ਕੱਲ੍ਹ ਤਾਂ ਜੇ ਮੈਂ ਇਹਨੂੰ ਵਿਆਹ ਕੇ ਲਿਆਂਦਾ ਏ ਅਤੇ ਅੱਜ ਨਾ ਆਹ ਸਭ ਕੁਛ ਹੋ ਗਿਆ, ਮੈਂ ਕਾਹਦਾ ਨੇਕ ਦੇਵਾਂ। ਇਸ ਕਰਕੇ ਉਹ ਕਿ ਮਤਲਬ ਕਹਿਣ ਲੱਗ ਪੈਂਦੀ ਕਿ ਮੈਂ ਨੇਕ ਨਹੀਂ ਦੇਣਾ, ਕਿ ਇਹ ਤਾਂ ਸਾਡਾ ਹੈ ਹੀ ਨਹੀਂ, ਜਦੋਂ ਬੱਚਾ ਹੀ ਨਹੀਂ ਹੈਗਾ। ਉਹ ਨਰਸਾਂ ਜੋ ਕਹਿਣ ਲੱਗ ਪਈ ਤੁਸੀਂ ਭੂਆ ਬਣ ਗਏ ਨਾ, ਜਾਂ ਆਪਾਂ ਆਪਦੇ ਹਸਬੈਂਡ ਨੂੰ ਕਿਹਾ, ਅਤੇ ਉੱਥੋਂ ਹੀ ਉਹਨਾਂ ਦੀ ਗੱਲ ਵੱਧ ਜਾਂਦੀ। ਫਿਰ ਉਹ ਜਿਹੜੀ ਉਸਦੀ ਨਨਾਣ ਹੁੰਦੀ ਹੈ ਅਤੇ ਜਿਹੜਾ ਉਸ ਜਿਹੜਾ ਮੁੰਡੇ ਦਾ ਵਿਆਹ ਸੀ ਉਹਦੇ ਜਿਹੜਾ ਭਰਾ ਹੁੰਦਾ, ਉਹ ਵੀ ਆ ਜਾਂਦੇ, ਉੱਥੇ ਖੜ੍ਹੇ ਹੁੰਦੇ ਨੇ। ਫਿਰ ਉਹ ਉਹਦੇ ਘਰਦਿਆਂ ਨੂੰ ਫੋਨ ਕਰਦੇ ਕਿ ਇਸ ਤਰ੍ਹਾਂ, ਅਤੇ ਉਹਦੇ ਘਰਦੇ ਤਾਂ ਆਉਂਦੇ ਨਹੀਂ, ਸਭ ਤੋਂ ਪਹਿਲਾਂ ਉਹਦੀ ਮਾਮਾ ਅਤੇ ਮਾਮੀ ਆਉਂਦੇ ਨੇ ਅਤੇ ਠੀਕ ਹੈ, ਫਿਰ ਉੱਥੋਂ ਉਹ ਵਾਪਸ ਆ ਜਾਂਦੇ ਨੇ। ਅਤੇ ਉਹ ਉਸ ਬੱਚੇ ਨੂੰ ਸਵੀਕਾਰ ਨਹੀਂ ਕਰਦੇ। ਉਹ ਕਹਿੰਦੇ ਕਿ ਤੁਸੀਂ ਸਾਨੂੰ ਪਹਿਲਾਂ ਦੱਸਿਆ ਨਹੀਂ। ਗੱਲ ਹੁੰਦੀ ਹੈ ਕਿ ਹਾਂ ਕਿ ਇਹਨਾਂ ਦੇ ਰਿਸ਼ਤੇ ਹੋਏ ਨੂੰ ਚਾਰ ਮਹੀਨੇ ਹੋ ਗਏ ਹੁੰਦੇ ਨੇ, ਠੀਕ ਹੈ। ਅਤੇ ਉਹ ਜਿਹੜੀ ਕੁੜੀ ਹੁੰਦੀ ਉਹ ਕਹਿੰਦੀ ਹੈ ਕਿ ਇਸੇ ਦਾ ਹੀ ਮੁੰਡਾ ਹੈ ਕਿ ਜਿਹੜਾ ਇਸੇ ਦਾ ਹੀ ਮੁੰਡਾ, ਮਤਲਬ ਕਿ ਜਿਹਦੇ ਨਾਲ ਉਹਦਾ ਵਿਆਹ ਹੋਇਆ ਹੈ, ਕਿ ਉਸੇ ਦਾ ਹੀ ਬੱਚਾ ਹੈ। ਪਰ ਉਹ ਕਹਿੰਦੇ ਆ ਕਿ ਨਹੀਂ, ਉਹ ਕਿਉਂਕਿ ਚਾਰ ਮਹੀਨੇ ਤੋਂ ਤੁਹਾਨੂੰ ਵੀ ਪਤਾ ਹੈ ਕਿ ਬੱਚਾ ਨੌ ਮਹੀਨਿਆਂ ਬਾਅਦ ਹੁੰਦਾ ਹੈ, ਹੈ ਨਾ, ਅਤੇ ਚਾਰ ਮਹੀਨਿਆਂ ਅਜੇ ਰਿਸ਼ਤੇ ਹੋਏ ਨੂੰ ਹੋਏ ਸੀ ਪਹਿਲਾਂ ਉਹ ਬਿਲਕੁਲ ਇੱਕ ਦੂਜੇ ਨੂੰ ਨਹੀਂ ਸੀ ਜਾਣਦੇ। ਉਹ ਜੇ ਪੁੱਛੇ, ਇਹ ਜਾਣਕਾਰੀ ਇਕੱਠੀ ਕੀਤੀ ਜਾਂਦੀ ਹੈ ਕਿ ਹਾਂ ਉਹ ਮੁੰਡਾ ਸ਼ਾਇਦ ਮਿਲਦਾ ਨਾ ਹੋਵੇ। ਉਹ ਜਦੋਂ ਜਾਂਦਾ ਸੀ ਉਹਨਾਂ ਦੇ ਘਰੇ, ਹਾਂ ਆਉਣਾ ਜਾਣਾ ਹੈਗਾ ਸੀ ਰਿਸ਼ਤੇ ਹੋਏ ਤੋਂ ਬਾਅਦ, ਪਰ ਉਹ ਕਹਿੰਦਾ ਕਿ ਮੈਂ ਸਾਰੇ ਘਰ ਪਰਿਵਾਰ ਦੇ ਸਾਹਮਣੇ ਉਸ ਨੂੰ ਮਿਲ ਕੇ ਆਉਣਾ ਸੀ, ਕਿ ਉਸ ਦੇ ਪਰਿਵਾਰ ਦੇ ਵਿੱਚ ਹੀ ਪੰਜ ਦਸ ਮਿੰਟ ਬੈਠ ਕੇ ਮੈਂ ਵਾਪਸ ਆ ਜਾਂਦਾ ਸੀ। ਨਾਲੇ ਤੁਸੀਂ ਸਮਝੋ ਕਿ ਹੈ ਨਾ ਕਿ ਚਾਰ ਮਹੀਨੇ ਤਾਂ ਰਿਸ਼ਤੇ ਹੋਏ ਨੂੰ ਹੋਏ ਸੀ ਅਤੇ ਬੱਚਾ ਤਾਂ ਅਸਕਰ ਪਹਿਲਾਂ ਹੀ ਸੀ ਅੱਠ ਮਹੀਨਿਆਂ ਇਸ ਕਰਨ, ਹੈ ਨਾ, ਚਾਰ ਮਹੀਨੇ ਪਹਿਲਾਂ ਦਾ ਸੀ। ਅਤੇ ਜਦੋਂ ਇਸ ਤਰ੍ਹਾਂ ਸਾਰਾ ਕਿਹਾ ਜਾਂਦਾ ਹੈ ਤਾਂ ਫਿਰ ਉਹ ਬੱਚੇ ਨੂੰ ਸਵੀਕਾਰ ਨਹੀਂ ਕਰਦਾ, ਨਾ ਹੀ ਮੁੰਡਾ ਕਰਦਾ, ਨਾ ਹੀ ਉਸਦੇ ਪਰਿਵਾਰ ਦੇ ਕਰਦੇ ਨੇ, ਅਤੇ ਉਹ ਕਹਿੰਦੇ ਨੇ ਕਿ ਤੁਸੀਂ ਆਪਦੀ ਕੁੜੀ ਨੂੰ ਲੈ ਕੇ ਜਾਓ। ਜਿਹੜੀ ਉਸਦੀ ਨਨਾਣ ਦੱਸਦੀ ਹੈ ਕਿ ਇਸਦੇ ਮਾਤਾ ਪਿਤਾ ਨੂੰ ਸ਼ਾਇਦ ਪਹਿਲਾਂ ਤੋਂ ਹੀ ਪਤਾ ਸੀ, ਉਹਨਾਂ ਨੇ ਇਹ ਜਾਣ ਕੇ ਗਲਤ ਕੀਤਾ ਗਿਆ ਨਾ ਕਿ ਇੱਕ ਵਾਰੀ ਵਿਆਹ ਦੀਏ। ਕਹਿੰਦੇ ਕਿ ਅਸੀਂ ਵਿਆਹ ਹਜੇ ਅਗਲੇ ਸਾਲ ਕਰਨਾ ਸੀ, ਪਰ ਇਹਨਾਂ ਨੇ ਇੰਨਾ ਜ਼ਿਆਦਾ ਫੋਰਸ ਕੀਤਾ, ਇੰਨਾ ਜ਼ਿਆਦਾ ਫੋਰਸ ਕੀਤਾ ਕਿ ਕਹਿੰਦੇ ਕਿ ਹਾਂ ਤੁਸੀਂ ਹੁਣੇ ਹੀ ਆਪਾਂ ਇਸ ਸਾਲ ਦੇ ਵਿੱਚ ਵਿੱਚ ਹੀ ਵਿਆਹ ਕਰਨਾ ਹੈ, ਨਹੀਂ ਤਾਂ ਅਗਲੇ ਸਾਲ ਅਸੀਂ ਵਿਆਹ ਨਹੀਂ ਕਰਨਾ, ਕਿ ਅਸੀਂ ਇਸ ਸਾਲ ਦੇ ਜਿਸ ਕਰਕੇ ਉਹਨਾਂ ਕੋਲ ਅਰੇਂਜਮੈਂਟ ਨਹੀਂ ਵੀ ਹੁੰਦੇ ਆ ਮੁੰਡੇ ਵਾਲਿਆਂ ਨੇ, ਉਹਨਾਂ ਨੇ ਫਿਰ ਵੀ ਚਲੋ ਹੈ ਨਾ ਕਿ ਜਦੋਂ ਮੰਗਿਆ ਹੋਇਆ ਸੀ ਤਾਂ ਉਹਨਾਂ ਕਿਹਾ ਕਿ ਚੱਲ ਕਰ ਦਈਏ, ਹੁਣ ਬਹੁਤ ਜ਼ਿਆਦਾ ਕੁੜੀ ਵਾਲੇ ਪ੍ਰੈਸ਼ਰ ਪਾ ਰਹੇ ਨੇ। ਇਸ ਤਰ੍ਹਾਂ ਵਿਆਹ ਕਰ ਦਿੰਦੇ ਨੇ ਅਤੇ ਫਿਰ ਉਹ ਹੁਣ ਕੁੜੀ ਵਾਲੇ ਕਹਿੰਦੇ ਕਿ ਅਸੀਂ ਕੋਈ ਉਹ ਸੋਰੀ ਮੁੰਡੇ ਵਾਲੇ ਕਹਿੰਦੇ ਕਿ ਅਸੀਂ ਕੋਈ ਸਮਝੌਤਾ ਨਹੀਂ ਕਰਨਾ, ਇਹ ਆਪਦੀ ਕੁੜੀ ਲੈ ਜਾਣ ਆਪਦੇ ਘਰ, ਅਸੀਂ ਨਹੀਂ ਕੁਝ ਵੀ ਹੈ ਨਾ ਕਿ ਆਪਦਾ ਲੈਣਾ ਦੇਣਾ, ਨਾ ਅਸੀਂ ਕੁਛ ਵੀ, ਜਿਹੜਾ ਇਹਨਾਂ ਦਾ ਸਮਾਨ ਹੈਗਾ ਇਹ ਲੈ ਜਾਣ, ਜਿਹੜਾ ਸਾਡਾ ਇਹ ਹੈਗਾ। ਉਹ ਕਹਿੰਦੇ ਆ ਕਿ ਇੱਕ ਗਲਤੀ ਜਿਹੜਾ ਮੈਰਿਜ ਦਾ ਜਿਹੜਾ ਉਹਨਾਂ ਦਾ ਖਰਚਾ ਹੋਇਆ ਹੈ, ਮੁੰਡੇ ਵਾਲਿਆਂ ਦਾ ਕਹਿਣਾ ਇਹ ਹੈ ਕਿ ਕਿ ਨਾ ਕੁੜੀ ਵਾਲਿਆਂ ਦਾ ਜਿਹੜਾ ਹੋਇਆ ਕਿ ਉਹ ਆਪ ਆਪ ਆਪੇ ਭਰਵਾਈ, ਕਿਉਂਕਿ ਉਹਨਾਂ ਨੇ ਝੂਠ ਬੋਲਿਆ ਸੀ, ਉਹਨਾਂ ਨੇ ਸਾਰਾ ਕੁਛ ਗਲਤ ਕੀਤਾ ਸੀ, ਇਹਨਾਂ ਨੇ ਤਾਂ ਕੁਛ ਵੀ ਗਲਤ ਵਗੈਰਾ ਨਹੀਂ ਸੀ ਕੀਤਾ। ਇਸ ਕਰਕੇ ਉਹਨਾਂ ਦਾ ਕੋਈ ਲੈਣਾ ਨਹੀਂ, ਅਸੀਂ ਜਿਹੜਾ ਜਿਹੜਾ ਸਾਡਾ ਹੈ ਉਹ ਅਸੀਂ ਰੱਖ ਲੈਣਾ, ਜਿਹੜਾ ਉਹਨਾਂ ਦਾ ਉਹਨਾਂ ਨੂੰ ਅਸੀਂ ਦੇ ਦੇਣਾ, ਅਸੀਂ ਕੁਝ ਵੀ ਲੈਣਾ ਦੇਣਾ ਨਹੀਂ। ਉਹ ਜਿਹੜੀ ਉਹ ਮੁੰਡੇ ਦੀ ਭੈਣ ਹੈ ਉਹ ਕਹਿੰਦੀ ਕਿ ਸਾਡੇ ਤਾਂ ਹੱਥ ਜੁੜੇ, ਇਹੋ ਜਿਹਾ ਤਾਂ ਮੈਂ ਨਾ ਜ਼ਿੰਦਗੀ ਵਿੱਚ ਵੇਖਿਆ ਨਾ ਮੈਂ ਵੇਖਣਾ ਚਾਹੁੰਦੀ ਹਾਂ, ਸਾਡੇ ਮੁੰਡੇ ਦੀ ਲਾਈਫ ਖਰਾਬ। ਜੇ ਉਹਨਾਂ ਨੂੰ ਪੁੱਛਿਆ ਗਿਆ ਹੈ ਕਿ ਹਾਂ ਤੁਹਾਨੂੰ ਪਹਿਲਾਂ ਇਸ ਚੀਜ਼ ਬਾਰੇ ਕੁਝ ਨਹੀਂ ਪਤਾ ਲੱਗਾ, ਤਾਂ ਉਹਨਾਂ ਨੇ ਕਿਹਾ ਕਿ ਨਹੀਂ, ਕਿਉਂਕਿ ਇਹ ਬੰਦਿਆਂ ਦੇ ਥਰੂ ਹੀ ਰਿਸ਼ਤਾ ਹੋਇਆ ਸੀ, ਕਿਉਂਕਿ ਬੰਦਾ ਤਾਂ ਹੁਣ ਕੀ ਜਨਾਨੀ ਨੂੰ ਵੇਖੇਗਾ ਜਾਂ ਇਹਨਾਂ ਚੀਜ਼ਾਂ ਦਾ ਕੀ ਪਤਾ ਹੋਣਾ ਹੈ ਕਿ ਚਾਰ ਕੁ ਮਹੀਨਿਆਂ ਦੇ ਵਿੱਚ, ਅਤੇ ਇਸ ਕਰਕੇ ਬੰਦਿਆਂ ਦੇ ਥਰੂ ਹੀ ਵਿਆਹ ਹੋਇਆ ਸੀ। ਅਤੇ ਇੱਕ ਦੋ ਵਾਰੀ ਇਹਨਾਂ ਦੇ ਘਰ ਗਿਆ ਸੀ, ਤਿੰਨ ਮਹੀਨੇ ਹੋਏ ਸੀ ਉਹਨੂੰ ਚੰਗੀ ਤਰ੍ਹਾਂ ਮੁੰਡੇ ਨੂੰ ਫੋਨ 'ਤੇ ਵੀ ਗੱਲਬਾਤ ਕਰਦੀ ਨੂੰ, ਉਦੋਂ ਦੱਸ ਸਕਦੀ ਸੀ ਜਾਂ ਕਹਿ ਸਕਦੀ ਸੀ ਕਿ ਮੈਂ ਇਸ ਨੂੰ ਪਿਆਰ ਕਰਦੀ ਹਾਂ ਜਾਂ ਮੈਂ ਹੈ ਨਾ ਕੁਝ ਵੀ ਹੋ ਸਕਦਾ ਸੀ, ਬਟ ਇੱਦਾਂ ਦਾ ਕੁਝ ਨਹੀਂ ਉਸਨੇ ਕੀਤਾ ਅਤੇ ਉਹ ਬਹੁਤ ਵੱਡਾ ਧੋਖਾ ਹੋਇਆ। ਇਹ ਚੀਜ਼ਾਂ ਲੁਕਾਉਣ ਵਾਲੀਆਂ ਨਹੀਂ ਹੁੰਦੀਆਂ, ਕਿਉਂਕਿ ਇਹ ਚੀਜ਼ਾਂ ਆਪਣੇ ਟਾਈਮ 'ਤੇ ਸਾਰਿਆਂ ਅੱਗੇ ਸ਼ੋਅ ਹੋ ਹੀ ਜਾਣੀਆਂ। ਜੇ ਕਿਤੇ ਪਹਿਲਾਂ ਦੱਸ ਦਿੰਦੇ ਤਾਂ ਸ਼ਾਇਦ ਕੋਈ ਹੱਲ ਹੋ ਸਕਦਾ ਸੀ, ਹੈ ਨਾ, ਬਟ ਉਹਨਾਂ ਨੇ ਇਹ ਚੀਜ਼ਾਂ ਨਹੀਂ ਦੇਖੀਆਂ।
ਤੇ ਇਸ ਤਰ੍ਹਾਂ ਇਹਨਾਂ ਦਾ ਇਹ ਕਹਾਣੀ ਸੀ ਕਿ ਜਿਹੜੀ ਹੁਣ ਉਹ ਮੁੰਡੇ ਤੇ ਮੁੰਡੇ ਨੇ ਕਿਹਾ ਕਿ ਮੈਂ ਤਲਾਕ ਲੈਣਾ, ਮੈਂ ਕੁੜੀ ਨਹੀਂ ਰੱਖਣੀ। ਇਸ ਤਰ੍ਹਾਂ ਉਹ ਵੱਖ-ਵੱਖ ਹੋ ਚੁੱਕੇ ਨੇ। ਤੁਸੀਂ ਦੱਸੋ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ? ਇਹ ਬਿਲਕੁਲ ਸੱਚੀ ਕਹਾਣੀ ਹੈ, ਠੀਕ ਹੈ। ਜਿਹਨੇ ਕੋਈ ਡਾਊਟ ਕਰਨਾ ਮੈਨੂੰ ਕਮੈਂਟ ਕਰ ਸਕਦਾ, ਮੈਂ ਉਹਨੂੰ ਸਾਰਾ ਕੁਝ ਭੇਜ ਸਕਦੀ ਹਾਂ, ਠੀਕ ਹੈ। ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ। ਅਲੱਗ-ਅਲੱਗ ਤਰ੍ਹਾਂ ਦੀਆਂ ਕਹਾਣੀਆਂ ਸੁਣਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।